ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਚੁੱਕਿਆ ਪਿੰਡ ਸਭਰਾ ਦੇ ਵਿੱਚ, ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ Sukhwinder ਸਿੰਘ ਸਭਰਾ ਸਾਡੇ ਨਾਲ ਜੁੜੇ ਨੇ। ਤਾਂ ਅੱਜ ਪਿੰਡ ਸਭਰਾ ਤੋਂ ਸ਼ੰਭੂ ਬਾਰਡਰ ਨੂੰ ਜਿਹੜਾ ਰਵਾਨਾ ਹੋਏਗਾ ਜੱਥਾ ਦਾ ਗੱਲਬਾਤ ਕਰਾਂਗੇ। ਅੱਜ 30 ਤਰੀਕ ਨੂੰ ਜਿਹੜੀ punjab ਬੰਦ ਦੀ ਕਾਲ ਦਿੱਤੀ ਗਈ, ਉਸ ਸਬੰਧ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਸਾਰੀਆਂ ਦੁਕਾਨ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ punjab ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
Punjab ਬੰਦ ਦੀ ਕਾਲ ਦਿੱਤੀ ਗਈ, ਉਸ ਸਬੰਧ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਸਾਰੀਆਂ ਦੁਕਾਨਾਂ ਬੰਦ ਨੇ। ਤਾਂ ਆਵਾਜਾਈ ਵੀ ਜਿਹੜੀ ਹੋ ਰਹੀ ਹੈ ਉਹ ਵੀ ਕਿਤੇ ਨਾ ਕਿਤੇ ਜਿਹੜੀ ਜ਼ਰੂਰੀ ਕੰਮਾਂ ਨੂੰ ਲੋਕ ਜਾ ਰਹੇ ਨੇ, ਤਾਂ ਦੁਕਾਨਾਂ ਬੰਦ ਨੇ, ਜਿੱਥੇ ਕਿਸਾਨਾਂ ਵੱਲੋਂ ਜਿਹੜਾ ਲੰਮਾ ਸੰਘਰਸ਼ ਜਿਹੜਾ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਚੱਲ ਰਿਹਾ ਹੈ। ਤਾਂ ਗੱਲਬਾਤ ਕਰਾਂਗੇ Sukhwinder ਸਿੰਘ ਸਭਰਾ ਨਾਲ, ਸਾਡੇ ਨਾਲ ਜੁੜੇ ਨੇ। ਹਾਂਜੀ, ਅੱਜ ਜਿਹੜਾ ਜੱਥਾ ਰਵਾਨਾ ਹੋ ਰਿਹਾ ਤੇ ਕੀ ਕਹਿਣਾ ਹੈ ਤੁਹਾਡਾ? 30 ਤਰੀਕ ਨੂੰ ਜਿਹੜੀ ਬੰਦ ਦੀ ਕਾਲ ਦਿੱਤੀ ਗਈ, ਉਸ ਸਬੰਧ ਦੇ ਵਿੱਚ ਕਾਲੇ ਕਾਨੂੰਨਾਂ ਨੂੰ ਲੈ ਕੇ ਵੀ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਾਂ ਕਹਿ ਸਕਦੇ ਹਾਂ ਜਗਜੀਤ ਸਿੰਘ ਡੱਲ ਜਿਹੜੇ 35 ਦਿਨ ਹੋ ਗਏ ਅੱਜ ਮਰਨ ਵਰਤ ਤੇ ਬੈਠੇ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ?
ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹ 35 ਦਿਨਾਂ ਤੋਂ ਆਮਰਨ ਮਰਨ ਵਰਤ ਤੇ ਬੈਠੇ ਹੋਏ ਆ। ਇਸ ਟਾਈਮ ਤੇ ਉਹਨਾਂ ਦੀ ਪੋਜੀਸ਼ਨ ਇਦਾਂ ਦੀ ਆ ਵੀ ਉਹਨਾਂ ਦੇ ਹੱਥ ਤੇ ਪੈਰ ਪੀਲੇ ਪੈਣੇ ਸ਼ੁਰੂ ਹੋ ਗਏ ਆ। ਡਾਕਟਰਾਂ ਨੇ ਕਿਸੇ ਟਾਈਮ ਵੀ ਕੋਈ ਹਾਦਸਾ ਵਾਪਰਨ ਦੀ ਜਿਹੜੀ ਆ ਉਹ ਗੱਲ ਕਹਿ ਦਿੱਤੀ ਆ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋਈ। ਸਰਕਾਰ ਦੇ ਉੱਤੇ ਅਜੇ ਮਤਲਬ ਕੋਈ ਇਹਦਾ ਅਸਰ ਨਹੀਂ ਹੋ ਰਿਹਾ। ਅੱਜ ਵਾਲੇ ਬੰਦ ਨੇ ਸਰਕਾਰ ਦੀਆਂ ਜੜ੍ਹਾਂ ਹੀ ਤੇਲ ਦੇਣਾ ਵਾ, ਕਿਉਂਕਿ ਅੱਜ punjab ਦੇ ਹਰੇਕ ਵਰਗ ਨੇ ਜਿੱਦਾਂ ਦਾ ਸਹਿਯੋਗ ਦਿੱਤਾ, ਜਿਵੇਂ ਰੇਲ ਆਵਾਜਾਈ, ਸੜਕੀ ਆਵਾਜਾਈ ਪੂਰੀ ਤਰ੍ਹਾਂ ਠੱਪ ਆ, ਦੁਕਾਨਦਾਰ ਭਾਈਚਾਰਾ, ਰੇਹੜੀ ਫੜੀ ਵਾਲੇ, ਟ੍ਰੇਡ ਯੂਨੀਅਨ ਆ, ਵਪਾਰ ਮੰਡਲ, ਪਟਵਾਰੀ, ਬਿਜਲੀ ਮਹਿਕਮੇ, ਸਾਡੇ ਫੌਜੀ ਪੈਨਸ਼ਨ ਭਰਾ ਔਰ ਵਕੀਲਾਂ ਨੇ, ਜੱਜਾਂ ਨੇ, ਵਸੀਕੇ ਵੀਰ, ਉਹਨਾਂ ਸਾਰਿਆਂ ਦਾ ਹੀ ਪੂਰਨ ਤੌਰ ਤੇ ਸਹਿਯੋਗ ਵਾ। ਉਹਨਾਂ ਨੇ ਜਿਵੇਂ ਇਸ ਕਾਲ ਨੂੰ ਲਾਗੂ ਕੀਤਾ ਵਾ, ਜਿਵੇਂ ਉਹਨਾਂ ਵੱਲੋਂ ਖੂਬਸੂਰਤੀ ਨਾਲ ਬਿਆਨ ਆ ਰਿਹਾ ਕਈਆਂ ਦਿਨਾਂ ਤੋਂ, ਇਹਦਾ ਮਤਲਬ punjab ਨੂੰ ਐਵੇਂ ਨਹੀਂ ਪੂਰਾ ਦੇਸ਼ ਵੱਡਾ ਬਾਈ ਕਹਿੰਦਾ। ਜੇ ਉਹਨਾਂ ਨੂੰ ਵੱਡਾ ਭਰਾ ਕਹਿੰਦੇ ਆ ਤੇ ਵੱਡੇ ਭਰਾ ਦਾ ਰੋਲ punjab ਦੇ ਲੋਕਾਂ ਨੇ ਅੱਜ ਅਦਾ ਕਰ ਦਿੱਤਾ ਵਾ। ਹੁਣ ਇਸ ਟਾਈਮ ਤੇ 11 ਵਜੇ ਦੇ ਕਰੀਬ ਟਾਈਮ ਹੋ ਚੱਲਿਆ ਵਾ, ਤੁਸੀਂ ਵੇਖ ਰਹੇ ਜੇ ਬਾਜ਼ਾਰ ਪੂਰਨ ਤੌਰ ਤੇ ਬੰਦ ਆ ਤੇ ਇਹ ਖਬਰਾਂ ਜਿਹੜੀਆਂ ਵਾ ਇਹ ਪੂਰੇ punjab ਦੇ ਵਿੱਚੋਂ ਆ ਰਹੀਆਂ ਵਾ। ਨਾ ਰੇਲ ਚੱਲ ਰਹੀ ਆ, ਨਾ ਸੜਕੀ ਆਵਾਜਾਈ, ਪੰਪ ਬੰਦ ਨੇ, ਟੋਲ ਬੰਦ ਨੇ। ਟੋਲ ਭਾਈਚਾਰੇ ਨੇ, ਪੰਪ ਯੂਨੀਅਨ ਵਾਲੇ ਨੇ, ਉਹਨਾਂ ਨੇ ਵੀ, ਆੜ੍ਹਤੀ ਐਸੋਸੀਏਸ਼ਨ ਨੇ, ਸਾਡੀ ਗੱਲਾ ਯੂਨੀਅਨ, ਸਾਡੇ ਮਜ਼ਦੂਰ ਭਾਈਚਾਰੇ ਦੀਆਂ ਯੂਨੀਅਨਾਂ, ਸਾਰਿਆਂ ਇਹ ਕਹਿ ਦਿੱਤਾ ਵੀ ਬਿਲਕੁਲ ਭਾਈ ਇਹ ਬੰਦ ਦੇ ਨਾਲ ਖੜੇ ਆ। ਇਹ ਅੰਸ਼ਕ ਕਾਲ ਵਾ ਇੱਕ। ਇਹ ਕਾਲ ਤੋਂ ਮੋਦੀ ਜੀ ਨੂੰ ਸਮਝਣਾ ਚਾਹੀਦਾ ਵਾ ਵੀ ਜੇ punjab ਵਾਲੇ 7 ਤੋਂ 4 ਵਜੇ ਤੱਕ ਇਸ ਕਾਲ ਨੂੰ ਲਾਗੂ ਕਰਵਾਉਂਦਿਆਂ ਕਰਵਾਉਂਦਿਆਂ ਪੂਰੇ ਦੇਸ਼ 'ਚ ਲੈ ਗਏ ਤੇ ਫਿਰ ਕੀ ਬਣਨਾ ਵਾ।
ਕਿਉਂਕਿ ਇਹ ਦੇਸ਼ 140 ਕਰੋੜ ਭਾਰਤੀ ਲੋਕਾਂ ਦਾ ਵਾ, ਨਾ ਅਡਾਨੀ ਦਾ, ਨਾ ਅੰਬਾਨੀ ਦਾ, ਨਾ ਅਮਿਤ ਸ਼ਾਹ ਦਾ, ਨਾ ਮੋਦੀ ਦਾ ਵਾ। ਲੋਕਾਂ ਦਾ ਦੇਸ਼ ਵਾ, ਭਾਈਚਾਰਿਆਂ ਦਾ ਖੂਬਸੂਰਤ ਦੇਸ਼ ਵਾ। ਇਹਨੂੰ ਧਰਮਾਂ ਦੇ ਨਾਂ ਤੇ, ਮਜ਼ਹਬਾਂ ਤੇ ਲੜਾ ਕੇ ਬਹੁਤ ਲਾਹਾ ਖੱਟ ਲਿਆ ਪਿਛਲੇ 77 ਸਾਲਾਂ ਤੋਂ ਸਾਰੀਆਂ ਸਿਆਸੀ ਧਿਰਾਂ ਨੇ। ਹੁਣ ਲੋਕ ਇਕੱਠੇ ਹੋ ਰਹੇ ਆ, ਲੋਕ ਚੌਂਕਾਂ ਦੇ ਵਿੱਚ ਖੜੋ ਖੜੋ ਕੇ ਜਵਾਬ ਪੁੱਛਣਗੇ ਔਰ ਜਿਹੜੀਆਂ ਇਹ ਨੀਤੀਆਂ WTO ਦੀਆਂ ਲਾਗੂ ਕਰਨਾ ਚਾਹੁੰਦੇ ਆ, ਉਹਨਾਂ ਨੂੰ ਇਹ ਭੁੱਲ ਜਾਣ, ਕਿਉਂਕਿ ਅਸੀਂ ਪੂਰੇ ਦੁਨੀਆ ਦਾ ਛੇਵਾਂ ਹਿੱਸਾ ਵਾ ਆਬਾਦੀ ਦੇ ਲਿਹਾਜ਼ ਨਾਲ। ਜੇ ਅੱਜ ਸਾਡੀ ਸਰਕਾਰ ਨੂੰ ਥੋੜਾ ਬਹੁਤ ਜ਼ਹਿਨੀਅਤ ਇਹਨਾਂ ਦੀ ਕੰਮ ਕਰਦੀ ਹੋਵੇ, ਇਹ ਕਹਿ ਦੇਣ WTO ਨੂੰ ਵੀ ਸਾਡੇ ਤੇ ਬੇਸ਼ੱਕ ਆਰਥਿਕ ਪਾਬੰਦੀਆਂ ਲਾ ਲਓ, ਸਾਨੂੰ ਆਹ WTO ਦੀਆਂ ਨੀਤੀਆਂ ਜਿਹੜੀਆਂ ਵਾ ਸਾਡੇ ਲੋਕਾਂ ਨੂੰ ਵਾਰਾ ਨਹੀਂ ਖਾਂਦੀਆਂ, ਅਸੀਂ ਨਹੀਂ ਲਾਗੂ ਕਰਨੀਆਂ। ਮੈਂ ਵਾਅਦੇ ਨਾਲ ਕਹਿਣਾ ਵਾ, WTO ਵੀ ਗੋਡੇ ਟੇਕੂਗਾ, ਕਿਉਂਕਿ ਭਾਰਤ ਦਾ ਇੱਕ ਉਹ ਖਿੱਤਾ ਵਾ ਜਿਹੜਾ ਅਨਾਜ ਤੇ ਪੂਰੀ ਦੁਨੀਆ ਨੂੰ ਇੱਕ ਰਾਹ ਵਿਖਾ ਰਿਹਾ ਵਾ ਔਰ ਇੰਨਾ ਅਨਾਜ ਪੈਦਾ ਕੀਤਾ ਵਾ ਵੀ ਅੱਜ ਦੁਨੀਆ ਵਾਲੇ ਤਰਾਹ ਤਰਾਹ ਕਰ ਰਹੇ ਆ। ਸੋ ਇਹਦੇ ਤੇ ਅਸੀਂ ਕਹਿਣਾ ਚਾਹੁੰਦੇ ਵੀ ਅਜੇ ਵੀ ਕੁਝ ਨਹੀਂ ਵਿਗੜਿਆ। ਨਰਿੰਦਰ ਮੋਦੀ ਜੀ ਚੁਣੇ ਹੋਏ ਨੁਮਾਇੰਦੇ ਆ, ਅਮਿਤ ਸ਼ਾਹ ਚੁਣੇ ਹੋਏ ਨੁਮਾਇੰਦੇ ਆ, ਇਹਨਾਂ ਨੂੰ ਪਹਿਲ ਕਦਮੀ ਕਰਕੇ ਕਿਸਾਨਾਂ ਮਜ਼ਦੂਰਾਂ ਦੇ ਮੰਗਾਂ ਮਸਲਿਆਂ ਲਈ, ਲੋਕਾਂ ਦੀਆਂ ਮੰਗਾਂ ਮਸਲਿਆਂ ਲਈ ਮਤਲਬ ਪਾਸੇ ਆਉਣਾ ਚਾਹੀਦਾ ਵਾ। ਵੱਡੇ ਮੌਲਾਂ ਵਾਲੇ ਪਾਸੇ ਜਿਹੜਾ ਲੈ ਕੇ ਜਾ ਰਹੇ ਆ, ਸਾਡਾ ਪੇਂਡੂ ਭਾਈਚਾਰਾ ਖਤਮ ਕਰ ਰਹੇ ਆ, ਰੇਹੜੀ ਵਾਲੇ ਫੜੀ ਵਾਲੇ ਭਾਈਚਾਰੇ ਖਤਮ ਕਰ ਰਹੇ ਆ। ਸਾਡੀ ਨੁੱਕਰ ਦੀ ਲਾਲੇ ਵਾਲੀ ਦੁਕਾਨ ਮੁਬਾਰਕ ਆ ਸਾਨੂੰ, ਸਾਡਾ ਇਹਦੇ ਨਾਲ ਭਾਈਚਾਰਾ ਚੱਲਦਾ ਸੀਗਾ, ਉਹਨੂੰ ਇਹ ਸਾਰਾ ਕੁਝ ਜਦੋਂ ਖਤਮ ਕਰ ਰਹੇ ਆ ਤੇ ਫਿਰ ਲੋਕਾਂ ਦੇ ਦਿਲਾਂ ਦੇ ਵਿੱਚ ਤੇ ਇਹ ਉਬਾਲ ਉੱਠਣਾ ਕੁਦਰਤੀ ਸੀ। 11 ਮਹੀਨਿਆਂ ਦਾ ਅੰਦੋਲਨ ਇਸ ਟਾਈਮ ਤੇ ਪੂਰੀ ਪੀਕ ਤੇ ਆ।
ਬਿਲਕੁਲ ਪ੍ਰਧਾਨ ਜੀ, ਜੇ ਗੱਲ ਕਰੀਏ ਤਾਂ ਹਾਈ ਕੋਰਟ ਵੱਲੋਂ ਵੀ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਲੈਣ ਵਾਸਤੇ ਕਿਹਾ ਗਿਆ ਸੀ, ਤਾਂ ਕਿਸਾਨਾਂ ਵੱਲੋਂ ਜਿਹੜਾ ਪੂਰਨ ਤੌਰ ਤੇ ਚਾਰੇ ਪਾਸਿਓਂ ਕਵਰ ਕਰਕੇ ਤਾਂ ਉਹਦੇ ਕਿਹਾ ਗਿਆ ਕਿ ਇਹ ਜਿਹੜਾ ਮੈਡੀਕਲ ਸਹੂਲਤ ਜਿਹੜੀ ਇੱਥੇ ਹੀ ਦਿੱਤੀ ਜਾਵੇ ਤਾਂ ਨਾ ਕਿ ਹਸਪੀਟਲ ਦੇ ਵਿੱਚ। ਕੀ ਕਹਿਣਾ ਤੁਹਾਡਾ?
ਅਸਲ ਦੇ ਵਿੱਚ ਇਹ ਆ ਵੀ ਸਾਡੀਆਂ ਕੋਰਟਾਂ ਜਿਹੜੀਆਂ ਨਾ, ਇਹ ਵੀ ਸਰਕਾਰ ਦੀ ਬੋਲੀ ਬੋਲ ਰਹੀਆਂ, ਮਾਨਯੋਗ ਨੇ ਕੋਰਟਾਂ ਦਾ ਸਤਿਕਾਰ ਕਰਦੇ ਆ, ਪਰ ਜੇ ਕਿਤੇ ਇਹੋ ਕੋਰਟਾਂ ਜਦੋਂ ਦੇਸ਼ ਨਹੀਂ ਇਸ ਚੀਜ਼ ਨੂੰ ਚਾਹੁੰਦਾ, ਮੋਦੀ ਜੀ ਨੂੰ ਜਾਂ ਕੇਂਦਰ ਦੀ ਸਰਕਾਰ ਨੂੰ ਜਾਂ ਭਾਜਪਾ ਹੀ ਲਾਣੇ ਨੂੰ ਕਿਉਂ ਨਹੀਂ ਕਹਿੰਦੇ ਵੀ ਭਾਈ ਇਹਨਾਂ ਦੀਆਂ ਜਿਹੜੀਆਂ ਮੰਗਾਂ ਵਾ ਜਾਇਜ਼ ਵਾ? 200 ਦਿਨ ਮਨਰੇਗਾ ਮਜ਼ਦੂਰ ਨੂੰ ਮਿਲਣੀ ਨਹੀਂ ਚਾਹੀਦੀ? 700 ਰੁਪਇਆ ਦਿਹਾੜੀ ਅੱਜ ਮਹਿੰਗਾਈ ਦੇ ਦੌਰ ਦੇ ਵਿੱਚ ਕੋਈ ਜ਼ਿਆਦਾ ਵਾ? ਜਿਹੜਾ 2023 ਐਕਟ ਲੈ ਕੇ ਆ ਗਏ ਆਏ ਬਿਜਲੀ ਵਾਲਾ, ਉਹਦੇ ਤੇ ਜਿਹੜੇ ਚਿੱਪ ਵਾਲੇ ਮੀਟਰ ਲੈ ਕੇ ਆ ਗਏ ਆ, ਇਹ ਦੱਸਣ ਵੀ ਜਿਹੜੇ ਅਸੀਂ ਖੰਭੇ ਲਾਉਣ ਲਈ, ਗ੍ਰਿਡ ਬਣਾਉਣ ਲਈ, ਬਿਜਲੀ ਘਰ ਬਣਾਉਣ ਲਈ ਥਾਵਾਂ ਦਿੱਤੀਆਂ, ਕੋਈ 1 ਰੁਪਈਆ ਵੀ ਲਿਆ ਵਾ? ਇਹ ਸਾਡੀਆਂ ਜਿਹੜੀਆਂ ਥਾਵਾਂ ਵਾ, ਜਿਹੜੀਆਂ ਇਹ ਫ੍ਰੀ ਦਿੱਤੀਆਂ ਵਾ, ਉਹਨੂੰ ਕਾਰਪੋਰੇਟਾਂ ਦੇ ਹਵਾਲੇ ਕਰਕੇ ਜਿਹੜਾ ਬੋਝ 16 ਰੁਪਏ ਯੂਨਿਟ ਦਾ ਪਾਉਣ ਨੂੰ ਫਿਰਦੇ ਆ, ਬਿਜਲੀ ਉਹਨਾਂ ਦੇ ਹੱਥ 'ਚ ਦੇਣ ਨੂੰ ਫਿਰਦੇ ਆ, ਇਹ ਜਿਹੜੇ ਉਹ ਜਰ ਲਾਂਗੇ, ਲੋਕ ਜਰ ਲੈਣਗੇ? ਇੱਥੇ ਇਹਨਾਂ ਨੂੰ ਸਮਝਾਂ ਬਣਾ ਲੈਣੀਆਂ ਚਾਹੀਦੀਆਂ। ਜੇ ਅਡਾਨੀਆਂ ਅੰਬਾਨੀਆਂ ਨੇ ਜਿਨ੍ਹਾਂ ਨੇ ਆਪਣੇ ਲੱਖਾਂ ਕਰੋੜਾਂ ਦੇ ਕਰਜ਼ੇ ਜਿਹੜੇ ਮਾਫ ਕਰਵਾ ਲਏ ਆ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਕਿਉਂ ਨਹੀਂ ਖਤਮ ਕੀਤਾ ਜਾ ਸਕਦਾ? ਕੀ ਕਿਸਾਨ ਮਜ਼ਦੂਰ ਦੇਸ਼ ਵਾਸਤੇ ਕੰਮ ਨਹੀਂ ਕਰਦਾ? ਇਹਨਾਂ ਦੀ 10,000 ਬੁਢੇਪਾ ਪੈਨਸ਼ਨ ਕਿਉਂ ਨਹੀਂ ਕਿਸਾਨ ਮਜ਼ਦੂਰ ਦੀ ਲੱਗਣੀ ਚਾਹੀਦੀ ਕਿ ਨਹੀਂ ਲੱਗਣੀ ਚਾਹੀਦੀ? ਤੁਹਾਡੇ ਮਾਧਿਅਮ ਰਾਹੀਂ ਸਾਡਾ ਸਵਾਲ ਆ ਸਰਕਾਰ ਨੂੰ ਵੀ ਇਹ ਸਾਰਾ ਕੁਝ ਹੋਣ ਵਾਲਾ ਵੀ ਨਹੀਂ ਹੋਣਾ ਨਹੀਂਗਾ, ਪਰ ਸਰਕਾਰ ਬਿਲਕੁਲ ਕਾਰਪੋਰੇਟ ਦੇ ਗੋਡੇ ਥੱਲੇ ਧੌਣ ਦੇ ਕੇ ਬੈਠੀ ਹੋਈ ਆ, ਭਾਵੇਂ ਉਹ ਕਿਸੇ ਵੀ ਰੂਪ ਚ ਆਈ ਆ। ਸਾਨੂੰ ਕਿਸੇ ਸਰਕਾਰ ਤੋਂ ਨਾ ਝਾਕ ਸੀ ਨਾ ਰਹੂਗੀ। ਕੋਰਟਾਂ ਨੂੰ ਅਪੀਲ ਕਰਾਂਗੇ ਤੇ ਤੁਸੀਂ ਮਤਲਬ ਜਿਹੜਾ ਨਾ ਉਹ ਇਹ ਆਜ਼ਾਦ ਨਾ ਸੋਚ ਰੱਖਦਿਆਂ ਹੋਇਆਂ ਇਹਨਾਂ ਨੂੰ ਹਦਾਇਤਾਂ ਕਰੋ ਵੀ ਰਾਹ ਵੀ ਇਹਨਾਂ ਬੰਦ ਕਰਾਇਆ, ਦਿੱਲੀ ਜਾਣ ਤੋਂ ਕੀ ਦਿੱਕਤ ਆ ਭਲਾ ਵੀ? ਹੁਣ ਤਾਂ ਖਾਲੀ ਚੱਲੇ ਹਾਂ, ਖਾਲੀ ਚੱਲਦੇ ਆ ਤੇ 6 ਦਸੰਬਰ ਨੂੰ, 8 ਦਸੰਬਰ ਨੂੰ, 24 ਦਸੰਬਰ ਨੂੰ ਜਿਹੜੇ ਸਾਡੇ ਇੱਕ ਲੱਤ ਵਾਲੇ ਯੋਧੇ ਸੀ ਉਹਨਾਂ ਤੇ ਵੀ ਅਥਰੂ ਗੈਸ ਦੇ ਗੋਲੇ ਮਾਰੇ। ਇੱਕ ਬੰਨੇ ਕੈਮੀਕਲ ਪਾ ਕੇ ਫੁੱਲ ਫੈਂਕ ਰਹੇ, ਦੂਜੇ ਬੰਨੇ ਚਾਹ ਦਾ ਕੱਪ ਫੜਾ ਰਹੇ ਆ। ਦੋਗਲੀ ਰਾਜਨੀਤੀ ਜਿਹੜੀ ਸਰਕਾਰ ਹਮੇਸ਼ਾ ਕਰਦੀ ਆਈ ਆ ਤੇ ਉਹ ਕਰ ਰਹੀ ਆ। ਅਸੀਂ ਕਹਿਣਾ ਚਾਹੁੰਦੇ ਆ ਵੀ ਕੋਰਟਾਂ ਜਿਹੜੀਆਂ ਵਾ ਇਹਨਾਂ ਨੂੰ ਹੁਕਮ ਕਰਨ ਵੀ ਭਾਈ ਇਹਨਾਂ ਦੀਆਂ ਮੰਗਾਂ ਵੱਲੇ ਧਿਆਨ ਦਿਓ। ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸ਼ਹੀਦੀ ਆ ਉਹ ਉਸ ਦਿਨ ਹੀ ਹੋ ਚੁੱਕੀ ਸੀ ਜਿਸ ਦਿਨ ਉਹ 26 ਨਵੰਬਰ ਨੂੰ ਮਰਨ ਵਰਤ ਤੇ ਬੈਠ ਗਏ ਸੀ।
ਬਿਲਕੁਲ ਜੀ, ਅੱਜ 30 ਤਰੀਕ ਵਾਲੇ ਦਿਨ ਜਿਹੜਾ ਪੂਰਾ ਪੰਜਾਬ ਬੰਦ ਹੈ, ਰੇਲਾਂ ਦਾ ਚੱਕਾ ਜਾਮ ਠੱਪ ਕੀਤਾ ਗਿਆ ਹੈ ਤੇ ਨਾਲ ਜਿਹੜੀ ਬੱਸ ਦੀ ਜਿਹੜੀ ਸਰਵਿਸ ਹੈ ਉਹ ਵੀ ਬੰਦ ਹੈ, ਤਾਂ ਪੈਟਰੋਲ ਪੰਪ ਬੰਦ ਹੈ। ਤੇ ਦੋਧੀਆਂ ਨੂੰ ਵੀ ਕਿਹਾ ਗਿਆ ਸੀ, ਅਪੀਲ ਕੀਤੀ ਗਈ ਸੀ, ਵਪਾਰੀ ਵਰਗਾਂ ਨੂੰ ਵੀ ਕਿਹਾ ਗਿਆ ਸੀ ਕਿ ਅੱਜ ਪੂਰੇ ਤੌਰ ਤੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਪੰਜਾਬ ਬੰਦ ਰਹੇਗਾ। ਤਾਂ ਸਾਡੇ ਨਾਲ ਹੋਰ ਵੀ ਕਿਸਾਨ ਜੁੜੇ ਨੇ, ਗੱਲਬਾਤ ਕਰਾਂਗੇ। ਹਾਂਜੀ, ਅੱਜ ਜੱਥਾ ਚੱਲ ਰਿਹਾ ਹੈ ਜੀ ਪਿੰਡ ਸਭਰਾ ਤੋਂ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾ ਜਗਰਾਜ ਸਿੰਘ ਸਭਰਾ, ਜ਼ੋਨ ਆਗੂ ਪੰਜਾਬ। ਬੇਨਤੀ ਇਹ ਕਰਨੀ ਚਾਹੁੰਦੇ ਹਾਂ ਕਿ ਦੋਵਾਂ ਫੋਰਮਾਂ ਵੱਲੋਂ ਜੋ ਕਾਲ ਕੀਤੀ ਗਈ ਹੈ ਕਿ ਪੰਜਾਬ ਬੰਦ, ਅੱਜ ਤੁਸੀਂ ਵੇਖ ਸਕਦੇ ਹੋ ਪੂਰੇ ਪੰਜਾਬ ਭਰ ਦੇ ਵਿੱਚੋਂ ਇਹੋ ਹੀ ਮੈਸੇਜ ਆ ਰਿਹਾ ਸਾਰੀ ਥਾਵਾਂ ਤੋਂ ਕਿ ਪੂਰੀ ਤਰ੍ਹਾਂ ਬੰਦ ਆ। ਇਸ ਟਾਈਮ ਕਰੀਬ 11:30 ਵਜੇ ਚੱਲੇ ਆ, ਅਜੇ ਤੱਕ ਕੋਈ ਦੁਕਾਨਾਂ ਦੁਕਾਨਾਂ ਨਹੀਂ ਖੁੱਲੀਆਂ। ਇਹ ਭਾਰਤੀ ਸਰਕਾਰ ਸੋਚ ਲੇ ਕਿ ਅਜੇ ਤੇ ਇਕੱਲੇ ਪੰਜਾਬ ਸੱਦੇ ਦਾ ਬੰਦ ਦਾ ਸੱਦਾ ਦਿੱਤਾ ਆ, ਪੂਰੀ ਤਰ੍ਹਾਂ ਸਾਰਾ ਵਰਗ ਇੱਥੇ ਹਾਜ਼ਰ ਆ, ਇਹਦੇ ਵਿੱਚ ਹਾਂ ਨਾਲ ਹਾਂ ਮਿਲਾਈ ਆ ਸਾਰੇ ਵਰਗ ਨੇ, ਭਾਵੇਂ ਉਹ ਸਰਕਾਰੀ ਦਾਇਰੇ ਆ, ਭਾਵੇਂ ਪੈਟਰੋਲ ਪੰਪ ਆ, ਭਾਵੇਂ ਦੁਕਾਨਦਾਰ ਆ, ਭਾਵੇਂ ਮੁਲਾਜ਼ਮ ਆ, ਸਾਰੇ ਕਿਸਾਨ ਮਜ਼ਦੂਰਾਂ ਦੀ ਹਮਾਇਤ ਵਿੱਚ ਅੱਜ ਖਲੋਤੇ ਆ, ਕਿਉਂਕਿ ਸਾਰਾ ਦੇਸ਼ ਉਹਨਾਂ ਨੇ ਵੇਚ ਵੇਚ ਕੇ ਇੱਕ ਬੰਨੇ ਮੋਦੀ ਨੇ ਹਰ ਇੱਕ ਚੀਜ਼, ਏਅਰਪੋਰਟ, ਰੇਲਾਂ, ਸਭ ਕੁਝ ਤੁਹਾਨੂੰ ਆਪਾਂ ਨੂੰ ਪਤਾ ਹੈ ਕਿ ਸਭ ਜਿਸ ਤਰ੍ਹਾਂ ਦੇਸ਼ ਦੀ ਬਰਬਾਦੀ ਕਰਨ ਡਏ ਆ, ਸਾਰਾ ਕੁਝ ਸਰਕਾਰੀ ਦਾਇਰੇ ਖਤਮ ਕਰੀ ਜਾਣ ਡਏ ਆ। ਸਰਕਾਰੀ ਸਕੂਲ ਜਿਹੜੇ ਆ ਪ੍ਰਾਈਵੇਟ ਕਰ ਦਿੱਤੇ ਆ, ਸਰਕਾਰੀ ਹਸਪਤਾਲ ਪ੍ਰਾਈਵੇਟ ਕਰ ਦਿੱਤੇ ਆ, ਸਰਕਾਰੀ ਹਸਪਤਾਲਾਂ ਵਿੱਚ ਕੋਈ ਸਹੂਲਤਾਂ ਨਹੀਂ ਆ। ਉਹਦੀ ਮੰਗ ਨੂੰ ਲੈ ਕੇ ਪਹਿਲੋਂ ਲਗਾਤਾਰ 13 ਮਹੀਨਾ ਐਮਐਸਪੀ ਦੀ ਮੰਗ ਲੈ ਕੇ 13 ਕਾਲੇ ਕਾਨੂੰਨ ਜਿਹੜੇ ਆਏ ਸੀ ਉਹਨੂੰ ਰੱਦ ਕਰਾਉਣ ਵਾਸਤੇ ਜੋ ਸਰਕਾਰੀ ਮੰਨੇ ਆਪਣਾ ਮੰਨਿਆ ਬੀਜੇਪੀ ਨੇ, ਮੋਦੀ ਨੇ ਮੰਨਿਆ ਕਿ ਮੈਂ ਸਾਰਾ ਕੁਝ ਖਤਮ ਕਰੂੰਗਾ, ਆਪਦੀ ਕਾਲ ਦੇ ਕੇ ਫਿਰ ਮੁੱਕਰਿਆ ਆ। ਉਹਦੇ ਤੋਂ ਬਾਅਦ ਲਗਾਤਾਰ 13 ਫਰਵਰੀ ਤੋਂ ਜੋ ਸ਼ੰਭੂ, ਖਨੌਰੀ, ਡੱਬਵਾਲੀ, ਰਤਨਪੁਰਾ ਚੌਂਕ ਜਿਹੜੇ ਬਾਰਡਰਾਂ ਤੇ ਧਰਨੇ ਲਗਾਤਾਰ ਚੱਲ ਰਹੇ ਆ, ਉਹਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਕਰੀਬਨ 35 ਦਿਨ ਹੋ ਗਏ ਆ ਅੰਨ ਛੱਡੇ ਨੂੰ, ਜਿਨ੍ਹਾਂ ਦੇ ਇੱਕ ਦਾਣਾ ਵੀ ਢਿੱਡ ਵਿੱਚ ਨਹੀਂ ਗਿਆ। ਤੇ ਤੁਸੀਂ ਲਾ ਲਓ ਕਿ ਜਿਹੜਾ ਆਪਣੇ ਦੇਸ਼ ਦੇ ਇੱਕ ਕਿਸਾਨ ਸਿਰਫ ਆਪਣੀ ਐਮਐਸਪੀ ਔਰ ਪੂਰੇ ਦੇਸ਼ ਦੀ ਮੰਗ ਨੂੰ ਲੈ ਕੇ ਉੱਥੇ ਬੈਠਾ ਆ, ਉਹਦੇ ਤੇ ਆ ਕੇ ਉਹਨਾਂ ਨੇ ਆਪਣਾ ਬੀਜੇਪੀ ਸਰਕਾਰ ਦੇ ਪ੍ਰਧਾਨ ਮੰਤਰੀ ਦਾ ਫਰਜ਼ ਬਣਦਾ ਸੀ ਕਿਸੇ ਵੀ ਮੰਤਰਾਲੇ ਨੂੰ ਕਿਸੇ ਨੂੰ ਘੱਲਦੇ, ਉੱਥੇ ਕਿਸਾਨੀ ਮੁੱਦਿਆਂ ਨੂੰ ਹੱਲ ਕਰਦੇ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਤਾਂ ਕਿ ਜੋ ਉਹ ਆਪਣਾ ਮਰਨ ਵਰਤ ਤੋੜ ਕੇ ਆਪਣਾ ਜੀਵਨ ਜਿਹੜਾ ਦੁਨੀਆ ਵਾਸਤੇ ਲਾਉਣ ਡਏ ਆ, ਉਹ ਉਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਸੀ। ਉਹਦੇ ਤੇ ਸਰਕਾਰ ਨੂੰ ਨਾ ਅਸਰ ਹੋਣ ਕਰਕੇ ਲਗਾਤਾਰ ਜਿਵੇਂ ਉੱਥੇ ਜਥੇ ਜਾ ਰਹੇ ਆ, ਅੱਜ ਤਰਨਤਾਰਨ ਜ਼ਿਲ੍ਹੇ ਦੀ ਵਾਰੀ ਆ, ਇਸ ਕਰਕੇ ਸਭਰਾਵਾਂ ਤੋਂ ਵੱਡਾ ਜਥਾ ਲੈ ਕੇ ਜਾ ਰਹੇ ਆ। ਪੂਰੇ ਤਰਨਤਾਰਨ ਜ਼ਿਲ੍ਹੇ ਤੋਂ ਵੱਡਾ ਜਥਾ ਅੱਜ ਉੱਥੇ ਜਾਣਾ ਆ ਔਰ ਉੱਥੇ ਜਿਨ੍ਹਾਂ ਨੂੰ ਪਹਿਲਾਂ ਸਾਡੇ ਤੋਂ ਪਹਿਲਾਂ 10 ਦਿਨ ਪਹਿਲਾਂ ਗਏ, ਉਹਨਾਂ ਨੇ ਵਾਪਸ ਆਉਣਾ ਆ। ਇਸ ਕਰਕੇ ਇਹ ਓਨੇ ਚਿਰ ਤੱਕ ਜਾਰੀ ਰਹੂਗਾ ਜਿੰਨੇ ਚਿਰ ਤੱਕ ਸਾਡੇ ਸਰਕਾਰ ਸਾਡੇ ਹੱਕ ਵਿੱਚ, ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮਾਂ ਦੇ ਸਭ ਦੇ ਹੱਕ ਵਿੱਚ ਨਹੀਂ ਆਉਂਦੀ, ਕਿਉਂਕਿ ਨਾ ਹੀ ਇੱਥੇ ਸਰਕਾਰੀ ਨੌਕਰੀ ਆ। ਅੰਬਾਨੀ ਅਡਾਨੀ ਦਾ ਤੁਸੀਂ ਦੇਖਿਆ ਹੋਣਾ, 2021 ਦੇ ਵਿੱਚ ਉੱਥੇ 3000 ਕਰੋੜ ਦੀ ਉੱਥੇ ਹੀਰੋਇਨ ਫੜੀ ਗਈ ਆ, ਜਿਹਦਾ ਸਿਰਫ ਇੱਕ ਦਿਨ ਅਖਬਾਰ 'ਚ ਦੇ ਕੇ ਦੂਸਰੇ ਦਿਨ ਕਿਸੇ ਨੇ ਕੋਈ ਪੱਤਰਕਾਰ ਕਿਸੇ ਨੇ ਕੋਈ ਨਹੀਂ ਵਿਖਾਇਆ, ਕਿਉਂਕਿ ਸਰਕਾਰੀ ਮੀਡੀਆ ਜਿਹੜਾ ਵਿਕਿਆ ਆ। ਧੰਨਵਾਦ ਕਰਦੇ ਆ ਇਹਨਾਂ ਵੀਰਾਂ ਦਾ ਜਿਹੜਾ ਸਾਡੀ ਆ ਕੇ ਹਾਲ ਚਾਲ ਪੁੱਛਦੇ ਆ, ਸਾਡੀ ਗੱਲ ਜਿਹੜੀ ਆ ਸਰਕਾਰ ਤੱਕ ਪਹੁੰਚਾਉਂਦੇ ਆ। ਧੰਨਵਾਦ ਜੀ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਪਿਛਲੇ 10 ਮਹੀਨਿਆਂ ਤੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਰਤਨਪੁਰ ਬਾਰਡਰ ਤੇ ਕਿਸਾਨ ਡਟੇ ਹੋਏ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ। ਤਾਂ ਅੱਜ 30 ਤਰੀਕ ਨੂੰ ਜਿਹੜਾ punjab ਪਾਕ ਬੰਦ ਦੀ ਕਾਲ ਦਿੱਤੀ ਗਈ ਸੀ ਤੇ ਉੱਥੇ ਕੁਝ ਚੀਜ਼ਾਂ ਨੂੰ ਜਿਹੜੀ ਰਾਹਤ ਦਿੱਤੀ ਗਈ ਸੀ, ਜਿਸ ਤਰ੍ਹਾਂ ਗੱਲ ਕਰ ਲਈਏ ਐਂਬੂਲੈਂਸ ਵਗੈਰਾ ਹੋ ਜੇ, ਮੈਡੀਕਲ ਸਹੂਲਤਾਂ ਨੂੰ ਲੈ ਕੇ ਜਾਂ ਫਿਰ ਕਿਸੇ ਦਾ ਵਿਆਹ ਸਮਾਗਮ ਹੋਵੇ ਤਾਂ ਉਹਨਾਂ ਨੂੰ ਇਹਦੇ ਵਿੱਚ ਰਿਆਇਤ ਦਿੱਤੀ ਗਈ ਆ। ਬਾਕੀ ਪੂਰਨ ਤੌਰ ਤੇ punjab ਬੰਦ ਅੱਜ ਦੇਖਣ ਨੂੰ ਮਿਲ ਰਿਹਾ ਤੇ punjab ਦੇ ਬਾਜ਼ਾਰ ਜਿਹੜੇ ਅੱਜ ਸੁੰਨੇ ਪਏ ਨੇ। ਤਾਂ ਗੱਲਬਾਤ ਕੀਤੀ ਹੈ ਕਿਸਾਨਾਂ ਦੇ ਨਾਲ, ਤਾਂ ਅੱਜ ਪੂਰਾ punjab ਜਿਹੜਾ ਦਾ ਚੱਕਾ ਜਾਮ ਕੀਤਾ ਹੈ ਕਿਸਾਨਾਂ ਵੱਲੋਂ, ਬੰਦ ਕੀਤਾ ਗਿਆ ਹੈ, ਪੂਰਨ ਤੌਰ ਤੇ ਕਾਲ ਦਿੱਤੀ ਗਈ ਸੀ। ਤਾਂ DainikSavera ਦੇ ਲਈ ਕੈਮਰਾਮੈਨ ਹੈਪੀ ਸਭਰਾ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।